ਅੱਜ ਵੀਡੀਓ 'ਚ ਤੁਹਾਨੂੰ ਕਈ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ, ਇੱਕ ਮੋਟਰਸਾਈਕਲ ਵੀ ਹੈ, ਜਮਾਂ ਸਸਤੇ ਰੇਟ ਨੇ। ਕੱਲੀ ਕੱਲੀ ਆਪਾਂ ਗੱਲ ਕਰਾਂਗੇ ਤੇ ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਚਾਹੇ ਮੋਟਰਸਾਈਕਲ ਹੈ ਚਾਹੇ ਗੱਡੀਆਂ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਗੱਲ ਕਰਦੇ ਹਾਂ ਆਪਾਂ ਅੱਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ। ਉੱਪਰ ਆਪਣਾ ਹਰੇ ਜਿਹੇ ਅੱਖਰਾਂ 'ਚ ਨੰਬਰ ਲਿਖਿਆ ਰਹਿੰਦਾ, ਉਸ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਚਾਹੇ ਕਿਸੇ ਵੀ ਏਰੀਆ 'ਚੋਂ ਕੋਈ ਵੀ ਚੀਜ਼ ਤੁਸੀਂ ਸੇਲ ਕਰਨੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲਾਂ। ਤੇ ਹੁਣ ਆਪਾਂ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆਪਣੇ ਕੋਲੇ ਗੱਡੀ ਪਹੁੰਚੀ ਹੈ ਜਲੰਧਰ ਏਰੀਆ 'ਚੋਂ, ਮਾਡਲ ਹੈ ਦੋ ਹਜ਼ਾਰ ਸਤਾਰਾਂ ਗੱਡੀ ਦਾ, ਪਚਵੰਜਾ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਹੈ। ਸੀਟ ਕਵਰ ਬਿਲਕੁਲ ਨਵੇਂ ਆਪਾਂ ਨੂੰ ਮਿਲਣਗੇ ਤੇ ਸਰਵਿਸ ਹੁਣੇ ਕਰਵਾਈ ਹੈ ਜੀ ਮਾਲਕ ਨੇ ਦੱਸਿਆ, ਤੇ ਸਾਰਾ ਕੁਝ ਵਧੀਆ ਜੀ, ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਵੀ ਸਕਦੇ ਹੋ। ਤੇ ਗੱਡੀ ਬਹੁਤ ਸਾਫ਼ ਕੰਡੀਸ਼ਨ ਦੀ ਹੈ, ਬਹੁਤ ਵਧੀਆ, ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਇੰਸ਼ੋਰੈਂਸ ਵਗੈਰਾ ਆਪਾਂ ਨੂੰ ਸਾਰਾ ਕੁਝ, ਜੋ ਵੀ ਡਾਕੂਮੈਂਟ ਹੁੰਦੇ ਆ, ਜੋ ਵੀ ਕੁਝ ਹੁੰਦਾ, ਸਾਰਾ ਕੁਝ ਮਿਲੂਗਾ ਜੀ। ਤੇ ਟਾਇਰ ਟੱਪਾ ਬਹੁਤ ਵਧੀਆ। ਬਾਕੀ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਗੱਡੀ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਬਹੁਤ ਸਾਫ਼ ਕੰਡੀਸ਼ਨ ਦੀ ਹੈ ਤੇ ਕਿਸੇ ਕਾਰਨ ਕਰਕੇ ਬਸ ਸੇਲ ਕਰਨੀ ਪੈ ਰਹੀ ਹੈ ਜੀ। ਇਹਨਾਂ ਨੇ ਕਿਹਾ ਵੇਚਣੀ ਤਾਂ ਨਹੀਂ ਸੀ, ਪਰ ਵੇਚਣੀ ਪੈ ਰਹੀ ਹੈ। ਨੰਬਰ ਅਠਾਨਵੇਂ ਸੱਤ ਸੌ ਇੱਕੀ ਅਠਾਈ ਚਾਰ ਸੌ ਸੱਤਰ ਮਾਲਕ ਦਾ ਆਹ ਨੰਬਰ ਹੈ। ਜਿਹੜੇ ਆਪ ਮਾਲਕ ਨੇ ਉਹਨਾਂ ਦੀ ਤੁਹਾਡੇ ਨਾਲ ਗੱਲ ਹੋ ਜਾਵੇਗੀ ਜੇ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ ਜੀ ਇਹ, ਤੇ ਗੱਲਬਾਤ ਕਰੋ ਤੁਸੀਂ। ਸੈਕਿੰਡ ਗੱਡੀ ਆਪਣੇ ਕੋਲੇ ਸਵਿਫਟ ਪਹੁੰਚੀ ਹੈ ਜੀ, ਵੀ ਡੀ ਆਈ ਗੱਡੀ ਹੈ, ਦੋ ਹਜ਼ਾਰ ਅੱਠ ਮਾਡਲ ਹੈ ਤੇ ਪਾਸਿੰਗ ਦੋ ਹਜ਼ਾਰ ਸਤਾਈ ਤੱਕ ਇਹਨਾਂ ਨੇ ਰੀਨਿਊ ਕਰਵਾਈ ਹੋਈ ਆ। ਜੇ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਗੱਡੀ ਚੈੱਕ ਕਰੋ ਤੁਸੀਂ, ਮਾਡਲ ਅੱਠ ਜ਼ਰੂਰ ਹੈ ਪਰ ਗੱਡੀ ਦੀ ਕੰਡੀਸ਼ਨ ਬਹੁਤ ਸਹੀ ਆਪਾਂ ਨੂੰ ਮਿਲ ਜੂਗੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬੰਪਰ ਵਗੈਰਾ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਅੰਦਰੋਂ ਵੀ ਪੂਰੀ ਵਧੀਆ ਹੈ ਤੇ ਬਾਹਰੋਂ ਵੀ ਪੂਰੀ ਵਧੀਆ ਹੈ। ਬਾਕੀ ਦੇਖੋ ਮਾਲਕ ਨੇ ਰਮਿੰਗ ਵਗੈਰਾ ਕਰਵਾਈ ਹੋਈ ਹੈ ਤੇ ਅੰਦਰੋਂ ਵੀ ਪੂਰੀ ਵਧੀਆ ਮਿਲ ਜੂਗੀ, ਜਿਵੇਂ ਕਿ ਮੈਟਿੰਗ ਹੋ ਗਈ, ਮੈਟ ਹੋ ਗਈ, ਸਾਰਾ ਕੁਛ। ਕਿਸੇ ਨੇ ਜਾ ਕੇ ਜੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਆਪਾਂ ਨੂੰ ਟਾਇਰ ਮਿਲ ਜਾਣਗੇ ਪੰਜਾਹ ਤੋਂ ਪਲੱਸ ਹੀ, ਪੰਜਾਹ ਤੋਂ ਉੱਪਰ। ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲ ਇੱਕ ਵਾਰੀ ਪਹੁੰਚੀ ਆ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕੀਤਾ ਜਾਊਗਾ।
ਧੂਰੀ ਮਾਲਕ ਦਾ ਏਰੀਆ, ਡਿਸਟ੍ਰਿਕਟ ਸੰਗਰੂਰ, ਤੇ ਮਾਲਕ ਬਾਈ ਦਾ ਨੰਬਰ ਸਤਾਨਵੇਂ ਛੇ ਸੌ ਅਠਾਸੀ ਇੱਕੀ ਹਜ਼ਾਰ ਪੂਰਾ। ਬਾਕੀ ਗੱਲਬਾਤ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ, ਕਰੋ ਮਾਲਕ ਨਾਲ ਆਪੇ। ਹੁਣ ਤੁਸੀਂ ਗੱਡੀ ਚੈੱਕ ਕਰੋ ਜੀ, ਇੱਕ ਆਪਣੇ ਕੋਲੇ ਆਲਟੋ ਗੱਡੀ ਪਹੁੰਚੀ ਹੈ ਨਵੇਂ ਮਾਡਲ 'ਚ ਤੇ ਟੌਪ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਗੱਡੀ ਦਾ ਮਾਡਲ ਦੋ ਹਜ਼ਾਰ ਸੋਲਾਂ, ਗੱਡੀ ਖੜੀ ਹੈ ਬਰਨਾਲੇ ਏਰੀਆ 'ਚ। ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਜਾਂ ਦੇਖਣਾ ਚਾਹੁੰਦਾ ਤਾਂ ਮਾਲਕ ਦਾ ਜਿਹੜਾ ਏਰੀਆ ਬਰਨਾਲਾ, ਘਰੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕੋਈ ਚਲਾ ਕੇ ਦੇਖਣਾ ਚਾਹੁੰਦਾ, ਟਰਾਈ ਲੈਣੀ ਹੈ ਕਿਸੇ ਨੇ, ਤਾਂ ਮਾਲਕ ਕਹਿੰਦੇ ਆ ਵੀ ਘਰੇ ਖੜੀ ਹੈ ਗੱਡੀ, ਆ ਜਾਓ, ਤੋਰ ਕੇ ਦੇਖ ਲਿਓ, ਕਾਗਜ਼ ਪੱਤਰ ਦੇਖ ਲਿਓ, ਸਾਰਾ ਕੁਝ ਦੇਖ ਕੇ ਤੇ ਆਪਦੀ ਜੋ ਵੀ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਮਾਲਕ ਕਹਿੰਦੇ ਆ ਵੀ ਰੇਟ ਮੌਕੇ ਤੇ ਕਰ ਲਾਂਗੇ, ਦੋ ਵੀ ਇੱਕ ਵਾਰੀ ਡਿਮਾਂਡ ਹੈ, ਔਨ ਟੇਬਲ ਬਹਿ ਕੇ ਗੱਲ ਕਰ ਲਾਂਗੇ, ਰੇਟ ਉੱਪਰ ਥੱਲੇ ਮੌਕੇ ਤੇ ਹੋ ਜਾਊਗਾ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, ਬਾਹਠ ਅੱਠ ਸੌ ਅਠਤਾਲੀ ਛਿਆਸੀ ਅੱਠ ਸੌ ਬਵੰਜਾ, ਗੱਲ ਕਰ ਲਿਓ ਤੁਸੀਂ ਆਪੇ ਜੀ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਈ ਵੀ ਮਸ਼ੀਨਰੀ ਹੈ, ਚਾਹੇ ਕੋਠੀ ਹੈ, ਘਰ ਮਕਾਨ ਹੈ, ਚਾਹੇ ਕੁਛ ਵੀ ਹੈ, ਆਪਣੇ ਕੋਲੇ ਆਪਣੇ WhatsApp number ਤੇ ਬਸ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ 'ਚ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ, ਆਪਣੇ ਕੋਲੇ ਭੇਜ ਦਿਓ ਲਾਜ਼ਮੀ ਤੇ ਛੇਤੀ ਐਡ ਤੁਹਾਡੀ ਲੱਗ ਜਾਊਗੀ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਵੀਡੀਓ ਤੁਹਾਨੂੰ ਪਸੰਦ ਜੇ ਆ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਆਪਣੀ ਜਿਹੜੀ ਵੀਡੀਓ ਹੈ ਹਰ ਰੋਜ਼ ਤੁਹਾਡੇ ਤੱਕ ਪਹੁੰਚੇ, ਕਿਉਂਕਿ ਆਪਾਂ ਡੇਲੀ ਵੀਡੀਓ ਪਾਉਂਦੇ ਹਾਂ ਜੀ ਤੇ ਹਰ ਰੋਜ਼ ਵੀਡੀਓ 'ਚ ਬਹੁਤ ਸਾਰੀਆਂ ਮਸ਼ੀਨਰੀਆਂ ਹੁੰਦੀਆਂ ਜੀ, ਤੁਹਾਡੇ ਤੱਕ ਹਰ ਰੋਜ਼ ਵੀਡੀਓ ਪਹੁੰਚ ਸਕੇ ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਬਾਕੀ ਕੱਲੀ ਕੱਲੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ ਤੇ ਹੁਣ ਆਪਾਂ ਫਿਰ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਇੱਕ ਗੱਲ ਹੋਰ ਹੈ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ ਵੇਚਣ ਵਾਸਤੇ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ। ਆਪਣੇ ਕੋਲੇ ਮੋਟਰਸਾਈਕਲ ਪਹੁੰਚੇਗਾ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ct ਸੌ ਹੈ, ਕੰਡੀਸ਼ਨ ਦਾ ਠੀਕ ਹੈ ਜੀ। ਜਿੰਨੇ ਵੀ ਟਾਪੇ ਟੋਪੇ, ਜਿੰਨੇ ਵੀ ਪਾਰਟਸ ਪੁਰਜੇ ਹੈਗੇ ਆ, ਸਾਰਾ ਕੁਝ ਨਾਲ ਦਾ ਹੀ ਹੈ। ਮਾਡਲ ਸੋਲਾਂ, ਕੰਡੀਸ਼ਨ ਤੁਸੀਂ ਆਪ ਹੀ ਦੇਖ ਲਓ। ਤੇ ਮਾਲਕ ਕਹਿੰਦੇ ਆ ਵੀ ਸਰਵਿਸ ਸੁਰਵਿਸ ਸਾਰੀ ਕਰਵਾ ਰੱਖੀ ਹੈ, ਕੋਈ ਕੰਮ ਕਰਵਾਉਣ ਦੀ ਲੋੜ ਨਹੀਂ ਹੈਗੀ ਜੀ। ਜਲੰਧਰ ਕਰਤਾਰਪੁਰ ਇਹਨਾਂ ਦਾ ਏਰੀਆ ਗਾ। ਤੁਸੀਂ ਜਾ ਕੇ ਜੇ ਮੋਟਰਸਾਈਕਲ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ ਚਲਾ ਕੇ ਦੇਖ ਸਕਦੇ ਹੋ। ਰੇਟ ਮਾਲਕ ਨੇ ਅਠਾਈ ਹਜ਼ਾਰ ਰੁਪਇਆ ਮੰਗਿਆ ਇੱਕ ਵਾਰੀ। ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜਿਹਨੂੰ ਵੀ ਪਸੰਦ ਆਇਆ ਮੋਟਰਸਾਈਕਲ, ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਿਓ ਜੀ। ਬਾਕੀ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਸਕਰੀਨ ਤੇ, ਨੰਬਰ ਅਠੱਤਰ ਅੱਠ ਸੌ ਪਚਾਸੀ ਜ਼ੀਰੋ ਅਠਵੰਜਾ ਚਾਲੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਹੈ। ਗੱਡੀ ਆਪਣੇ ਕੋਲੇ ਇੰਡੀਗੋ ਪਹੁੰਚੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਸੱਤਰ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ। ਤੇ ਕਿਸੇ ਨੇ ਜਾ ਕੇ ਜੇ ਦੇਖਣੀ ਹੈ ਗੱਡੀ ਤਾਂ ਤਰਨ ਤਾਰਨ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਤੇ ਪਾਸਿੰਗ ਗੱਡੀ ਦੀ ਜਿਹੜੀ ਹੈਗੀ ਹੈ ਦੋ ਹਜ਼ਾਰ ਪੱਚੀ ਦੇ ਲਾਸਟ ਤੱਕ ਹੈ। ਮਾਡਲ ਗਿਆਰਾਂ, ਗੱਡੀ ਸੱਤਰ ਹਜ਼ਾਰ ਦੀ, ਅੰਦਰੋਂ ਵੀ ਪੂਰੀ ਵਧੀਆ, ਬਾਹਰੋਂ ਵੀ ਪੂਰੀ ਵਧੀਆ, ਪੰਜਾਬ ਨੰਬਰ ਹੈ ਤੇ ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਚਲਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਹੈ, ਨੰਬਰ ਅਠਾਨਵੇਂ ਸੱਤ ਸੌ ਬਹੱਤਰ ਤੇ ਪਝੱਤਰ ਨੌ ਸੌ ਦੋ, ਗੱਲ ਕਰ ਲਿਓ ਤੁਸੀਂ ਆਪੇ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਪਿਕਅਪ ਪਹੁੰਚੀ ਹੈ ਜੀ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਜਿਹੜੀ ਵੀ ਮਸ਼ੀਨਰੀ ਆਪਣੇ ਕੋਲੇ ਪਹੁੰਚਦੀ ਹੈ ਆਪਾਂ ਐਡ ਕਰ ਹੀ ਦਿੰਦੇ ਹਾਂ ਜੀ। ਤੁਹਾਡੇ ਕੋਲੇ ਵੀ ਕੁਛ ਹੈ, ਕੋਠੀ, ਘਰ, ਮਕਾਨ, ਪਿਕਅਪ, ਗੱਡੀ, ਮੋਟਰਸਾਈਕਲ, ਭੇਜੋ ਆਪਣੇ ਕੋਲੇ। ਜਿਹੜੀ ਪਿਕਅਪ ਹੈ ਦੋ ਹਜ਼ਾਰ ਚੌਦਾਂ ਮਾਡਲ ਹੈ ਤੇ ਇਹਨਾਂ ਦਾ ਪਿੰਡ ਮੋਗੇ ਕੋਲੇ ਪੈ ਜਾਂਦਾ ਗਾ, ਮੋਗੇ ਤੋਂ ਥੋੜ੍ਹੀ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਸਾਢੇ ਕੁ ਤਿੰਨ ਲੱਖ ਰੁਪਈਆ ਡਿਮਾਂਡ ਹੈ, ਕੰਡੀਸ਼ਨ ਵਧੀਆ, ਬਾਡੀ ਲਾਈਨ ਪੂਰੀ ਵਧੀਆ, ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਗੱਲਬਾਤ ਕਰ ਹੀ ਲਈ ਆਪਾਂ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ ਹਰੇ ਜਿਹੇ ਅੱਖਰਾਂ 'ਚ ਉੱਪਰ ਆ, ਕਿਸੇ ਨੇ ਐਡ ਕਰਵਾਉਣੀ ਹੈ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ।